ਆਓ ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਇਹ ਸਰਕਾਰ ਇਸ ਤਰ੍ਹਾਂ ਨੇ ਉੱਨੀ ਤਰੀਕ ਨੂੰ ਆਪਣੇ ਗੁੰਡਾ ਫੋਰਸ ਲੈ ਕੇ, ਇਸ ਤੋਂ ਪਹਿਲਾਂ ਵੀ ਇਹ ਸ਼ਬਦ ਮੈਂ ਤਾਂ ਵਰਤਿਆ ਵੀ ਇਸ ਤੋਂ ਪਹਿਲਾਂ ਵੀ ਜਦੋਂ ਇਹ ਹੈ ਤੇ ਖਾਕੀ ਵਰਦੀ ਦੇ ਵਿੱਚ ਜਿਨ੍ਹਾਂ ਨੂੰ ਇਹ ਕਹਿ ਦਿੱਤਾ ਕਹਿ ਦਿੱਤਾ ਜਾਂਦਾ ਵੀ ਜਨਤਾ ਦੇ ਰਖਵਾਲੇ ਆ, ਜਨਤਾ ਦੀ ਸੁਰੱਖਿਆ ਵਾਸਤੇ ਇਹ ਭਰਤੀ ਕੀਤੇ ਹੋਏ ਆ, ਜਿਨ੍ਹਾਂ ਨੂੰ ਤੁਹਾਡੇ ਦਿਨ ਰਾਤ ਦੀ ਮਿਹਨਤ ਦੇ ਟੈਕਸ ਦੇ ਵਿੱਚੋਂ ਇਹਨਾਂ ਦੀਆਂ ਤਨਖਾਹਾਂ ਪੈਂਦੀਆਂ ਤੇ ਇਹਨਾਂ ਦੇ ਪਰਿਵਾਰ ਪਾਲਦੇ ਆ। ਪਰ ਇਹ ਜਿਹੜੇ ਇਹ ਗੁੰਡਾ ਫੋਰਸ ਇਸ ਤੋਂ ਪਹਿਲਾਂ ਵੀ ਖਨੌਰੀ ਬਾਰਡਰ ਤੇ ਕਿਸ ਤਰ੍ਹਾਂ ਇਹਨਾਂ ਟਰੈਕਟਰਾਂ ਦਾ ਕੀ ਹਾਲ ਕੀਤਾ, ਗੱਡੀਆਂ ਭੰਨੀਆਂ ਗਈਆਂ, ਕਿੰਨਾ ਨੁਕਸਾਨ ਕੀਤਾ ਗਿਆ। ਉਸ ਤੋਂ ਬਾਅਦ ਆ ਗਈ ਉੱਨੀ ਤਰੀਕ ਦੀ ਵਾਰੀ। ਕਿਸ ਤਰ੍ਹਾਂ ਇਹ ਗੁੰਡਾ ਫੋਰਸ ਜਦੋਂ ਸਾਡੇ ਕਿਸਾਨਾਂ ਤੇ ਮਜ਼ਦੂਰਾਂ ਨੂੰ ਘੜੀਸ ਘੜੀਸ ਕੇ ਲਿਜਾ ਰਹੀ ਸੀ, ਜਦੋਂ ਮੈਨੂੰ ਉਸ ਦੇ ਵਿੱਚ ਘੜੀਸਿਆ ਗਿਆ ਤੇ ਜਿਹੜੇ ਪੁਲਸੀਏ ਗੁੰਡਾ ਫੋਰਸ ਕਹਿੰਦੀ ਸੀ ਵੀ ਅਸੀਂ ਡਿਬਰੂਗੜ੍ਹ ਜੇਲ੍ਹ 'ਚ ਸੁੱਟਾਂਗੇ। ਇਹ ਇਹਨਾਂ ਦਾ ਨਾਅਰਾ ਸੀ ਵੀ ਕਿਸ ਤਰ੍ਹਾਂ ਤੁਹਾਨੂੰ ਤੁਸੀਂ ਇੱਥੇ ਗੰਦ ਪਾ ਰੱਖਿਆ, ਤੁਹਾਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਸੁੱਟਿਆ ਜਾਊਗਾ। ਮੈਂ ਭਰਾਵੋ, ਅੱਜ ਠੀਕ ਅਸੀਂ ਆਪਣੇ ਆਰਥਿਕ ਪੱਖ ਤੋਂ ਲੜ ਰਹੇ ਹਾਂ। ਭਰਾਵੋ, ਇਹ ਜਿਹੜੀ ਸਾਮਰਾਜ ਦੀਆਂ ਨੀਤੀਆਂ, ਕਿੰਨੇ ਦੇਸ਼ਾਂ ਦੇ ਵਿੱਚ ਉਸ ਨੀਤੀਆਂ ਨੇ ਜੰਗ ਲਾ ਰੱਖਿਆ। ਵੱਡੀ ਪੱਧਰ ਤੇ ਜਿਹੜਾ ਸਾਡੇ ਲੋਕਾਂ ਦਾ ਘਾਣ ਹੋ ਰਿਹਾ, ਉਹ ਭਰਾਵੋ ਕਿਸੇ ਨਾ ਕਿਸੇ ਦਿਨ ਇਸ ਦੇਸ਼ ਦੀ ਇਹ ਕਿੰਨੇ ਵੀ ਨਾਗਰਿਕ ਜਿਹੜੇ ਰੋਜੀ ਰੋਟੀ ਦੇ ਮੁਹਤਾਜ ਹੈ, ਉਹਨਾਂ ਦੀ ਵੀ ਵਾਰੀ ਆਉਣੀ ਹੈ, ਕਿਉਂਕਿ ਉਹ ਨਹੀਂ ਚਾਹੁੰਦੀ ਵੀ ਜਿਹੜੇ ਲੋਕ ਪੰਜਾਬ ਦੇ, ਜਿਨ੍ਹਾਂ ਵੱਲ ਪੂਰਾ ਤੁਹਾਡਾ ਭਾਰਤ ਵੇਖ ਰਿਹਾ ਕਿਸਾਨਾਂ ਵੱਲ, ਵੀ ਇਹ ਜਿਹੜੇ ਪੰਜਾਬ ਦੇ ਲੋਕ ਲੜ ਕੇ ਸਾਡਾ ਮੁਕਤੀ ਦਾ ਰਾਹ ਲੈ ਕੇ ਆਉਣਗੇ। ਇਹ ਭਰਾਵੋ, ਸਾਨੂੰ ਵੀ ਅੱਜ ਲੋੜ ਹੈ ਇਸ ਜੰਗ ਨੂੰ ਜੇ ਅਸੀਂ ਜਿੱਤਣਾ ਤੇ ਇਸ ਕਤਾਰ ਜਿਹੜੀ ਲੜਦੀ ਹੋਈ ਕਤਾਰ ਨੂੰ ਲੰਮਿਆਂ ਕਰਨਾ ਪਏਗਾ, ਵੱਡਾ ਕਰਨਾ ਪਏਗਾ, ਕਿਉਂਕਿ ਸਰਮਾਏਦਾਰੀ ਪੂਰੀ ਵੱਡੀ ਪੱਧਰ ਤੇ ਇਹ ਲੈ ਕੇ ਆ ਰਹੀ ਹੈ। ਇਹਨਾਂ ਤੋਂ ਇਹ ਜਿਹੜੀਆਂ ਜ਼ਮੀਨਾਂ ਦੇ ਮਾਲਕ ਬਣੇ ਬੈਠੇ ਆ, ਇਹ ਜਿਹੜੇ ਸਾਨੂੰ ਅੱਖਾਂ ਕੱਢਦੇ ਆ, ਇਹਨਾਂ ਤੋਂ ਜ਼ਮੀਨਾਂ ਖੋਹ ਕੇ ਇਹਨਾਂ ਨੂੰ ਬੰਧੂਏ ਮਜ਼ਦੂਰ ਬਣਾਇਆ ਜਾ ਸਕੇ। ਇਹਨਾਂ ਨੂੰ ਜਿਹੜੇ ਲੋਕਾਂ ਦੀ ਆਵਾਜ਼ ਬੁਲੰਦ ਕਰਦੇ ਆ, ਇਹਨਾਂ ਨੂੰ ਬੰਧੂਏ ਮਜ਼ਦੂਰ ਬਣਾ ਕੇ ਮਨ ਮਰਜ਼ੀ ਦੇ ਨਾਲ ਕੰਮ ਲਿਆ ਜਾ ਸਕੇ। ਇਹ ਭਰਾਓ, ਇਹ ਆਪਣੇ ਵੱਡੇ ਵਡੇਰਿਆਂ ਦਾ ਵੀ ਇਤਿਹਾਸ ਹੈ। ਬੰਦ ਬੰਦ ਤੇ ਕੱਟਿਆ ਜਾ ਸਕਦਾ ਹੈ, ਖੋਪੜ ਲੁਹਾਏ ਜਾ ਸਕਦੇ ਆ, ਆਰਿਆਂ ਨਾਲ ਚੀਰਿਆ ਜਾ ਸਕਦਾ, ਪਰ ਜਿਹੜੀ ਸਾਡੇ ਬਾਬੇ ਨਾਨਕ ਦੀ ਵਿਚਾਰਧਾਰਾ ਹੈ, ਉਸ ਨੂੰ ਅਸੀਂ ਕਦੇ ਵੀ ਮਿੱਠੀ ਠੰਡੀ ਨਹੀਂ ਪੈਣ ਦਿਆਂਗੇ। ਜਿਹੜੇ ਸਾਡੇ ਬਾਬੇ ਨਾਨਕ ਨੇ ਅਠਾਰਾਂ ਸਾਲ ਆਪ ਖੁਦ ਖੇਤੀ ਕਰਕੇ ਇਹ ਦੱਸਿਆ ਸੀ, ਇਸ ਕਿਰਤ ਨੂੰ ਦਸਾਂ ਨੌਆਂ ਦੀ ਕਿਰਤ ਕਰੋ ਤੇ ਆਪਣੇ ਬੱਚਿਆਂ ਨੂੰ ਤੇ ਆਪਣੇ ਇਸ ਦੇਸ਼ ਨੂੰ ਪਾਲੋ। ਭਰਾਓ, ਇਹ ਸਾਨੂੰ ਸਮਝ ਲੈਣਾ ਚਾਹੀਦਾ, ਜੇ ਅਸੀਂ ਇਕੱਠੇ ਨਾ ਹੋਏ, ਜਿਹੜੀ ਸਰਮਾਏਦਾਰੀ ਦੀ ਨੀਤੀ ਉਹ ਵੱਡੀ ਪੱਧਰ ਤੇ ਸਾਡਾ ਘਾਣ ਕਰਨ ਵਾਸਤੇ ਤਿਆਰ ਬੈਠੀ ਹੈ। ਸਾਡੇ ਪਾਣੀ ਜ਼ਹਿਰ ਕਰ ਦਿੱਤੇ ਗਏ, ਸਾਡੀਆਂ ਜ਼ਮੀਨਾਂ ਫਸਲਾਂ ਜਿਹੜੀ ਸੋਨਾ ਉਗਾਉਂਦੀਆਂ ਸੀ ਉਹ ਜ਼ਹਿਰ ਕਰ ਦਿੱਤੀਆਂ ਗਈਆਂ। ਅੱਜ ਇੱਕ ਤੇ ਇੱਕ ਜਿਹੜੀ ਫਸਲ ਅਸੀਂ ਇਹਨਾਂ ਦੀਆਂ ਦਵਾਈਆਂ ਤੇ ਜ਼ਹਿਰਾਂ ਨਾਲ ਪਾਲਦੇ ਆ, ਉਹ ਵੀ ਸਾਡੇ ਹੱਥਾਂ ਤੋਂ ਖੋਹ ਕੇ ਸਾਨੂੰ ਬੰਧੂਆ ਮਜ਼ਦੂਰ ਬਣਾਉਣ ਵਾਸਤੇ ਤਿਆਰ ਹੋਏ ਬੈਠੇ ਆ। ਇਹ ਭਰਾਓ, ਜ਼ਿਆਦਾ ਨਾ ਬੋਲਦਾ ਹੋਇਆ ਮੈਂ ਇੱਕੋ ਹੀ ਆਵਾਜ਼ ਤੁਹਾਨੂੰ ਵੀਰਾਂ ਨੂੰ ਦੇਣਾ ਵੀ ਜੇ ਇਸ ਏਕਤਾ ਨੂੰ ਇਕੱਠਿਆਂ ਕਰ ਲੋਗੇ ਤਾਂ ਹੀ ਭਰਾਓ ਆਪਾਂ ਹਰੇਕ ਜੰਗ ਨੂੰ ਜੰਗ ਨੂੰ ਫਤਿਹ ਕਰ ਸਕਦੇ ਆ। ਇੰਨਾ ਕਹਿੰਦਾ ਹੋਇਆ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।